ਬੰਦਾ ਸਿੰਘ ਬਹਾਦਰ ਨੇ ਕਿਹਾ ਸੀ, ਮੈਂ ਸਰਹੰਦ ਫਤਿਹ ਕਰਨੀ ਹੈ, ਸਿੱਖੋ ਮੇਰਾ ਸਾਥ ਦਿਆ ਜੇ। ਬਸ ਸਾਥ ਮੰਗਣ ਵਾਲਾ ਇਮਾਨਦਾਰ ਹੋਵੇ, ਮੈਂ ਕਹਿੰਦਾ ਗੁਰੂ ਕਲਗੀਧਰ ਪਾਤਸ਼ਾਹ ਦਾ ਪੰਥ ਅੱਜ ਵੀ ਮੋਢੇ ਨਾਲ ਮੋਢਾ ਲਾ ਕੇ ਖੜਨ ਲਈ ਤਿਆਰ ਹੈ। ਪਰ ਸਾਥ ਮੰਗਣ ਵਾਲਾ ਇਮਾਨਦਾਰ ਹੋਵੇ, ਜਿਹਦੇ ਤੋਂ ਝਲਕਦਾ ਹੋਵੇ ਵੀ ਜੇ ਇਸ ਬੰਦੇ ਨਾਲ ਤੁਰਾਂਗੇ ਤੇ ਇਹ ਕੁਝ ਕਰ ਗੁਜ਼ਰੇਗਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਜੇ ਤੁਰੀਏ ਕਿਹਦੇ ਨਾਲ? ਕੱਲਿਆਂ ਬੈਠ ਕੇ ਵੀ ਕਈ ਵਾਰ ਰੋਣ ਆਉਂਦਾ ਵੀ ਬਾਬਾ ਤੁਰੀਏ ਤੇ ਤੁਰੀਏ ਕਿਹਦੇ ਨਾਲ? ਜਿਹਦੇ ਨਾਲ ਤੁਰਦੇ ਆ ਵੀ ਤੂੰ ਤੁਰ, ਅਸੀਂ ਸਾਰੇ ਤੇਰੇ ਨਾਲ ਆ, ਅੱਗੇ ਚੱਲ ਕੇ ਪਤਾ ਨਹੀਂ ਲੱਗਦਾ ਅਸੀਂ ਅਗਾਂਹ ਨੂੰ ਤੁਰੇ ਜਾਂਦੇ ਹੁੰਦੇ ਤੇ ਉਹ ਕਿਸੇ ਝਿੜੀ 'ਚ ਲੁਕ ਜਾਂਦਾ ਹੈ। ਉਹ ਪਤਾ ਹੀ ਨਹੀਂ ਲੱਗਦਾ ਕਿਹਦੀ ਝੋਲੀ 'ਚ ਜਾ ਕੇ ਬਹਿ ਜਾਂਦਾ। ਤੁਰੀਏ ਕਿਹਦੇ ਨਾਲ? ਇਮਾਨਦਾਰ ਹੀ ਨਹੀਂ ਕੋਈ ਦਿਸਦਾ ਪਿਆ, ਆਗੂ ਹੀ ਨਹੀਂ ਕੋਈ ਦਿਸਦਾ ਪਿਆ, ਅੰਦਰੋਂ ਦਿਸਦਾ ਹੀ ਨਹੀਂ ਪਿਆ ਜਿਹਦੇ ਤੇ ਵਿਸ਼ਵਾਸ ਕਰਕੇ ਕਹਿ ਸਕੀਏ ਕਿ ਹਾਂ, ਇਹ ਪੰਥ ਦੇ ਭਲੇ ਵਾਸਤੇ ਤੁਰਿਆ। ਮਾਫ ਕਰ ਦਿਓ, ਐਡੀ ਉਮਰ ਨਹੀਂ, ਐਡੀ ਸੋਝੀ ਨਹੀਂ, ਪਰ ਛੋਟਾ ਮੂੰਹ ਵੱਡੀ ਗੱਲ ਕਹਿ ਰਿਹਾ ਵੀ ਨਹੀਂ ਦਿਸ ਰਿਹਾ ਜਿਹਦੇ ਤੇ ਭਰੋਸਾ ਕਰਕੇ ਤੁਰ ਪਈਏ ਵੀ ਇਹ ਪੰਥ ਦਾ ਕੁਝ ਸਵਾਰੇਗਾ। ਹਰ ਕਦਮ ਤੇ ਡਰ ਬਣਿਆ ਰਹਿੰਦਾ ਹੈ। ਹੁਣ ਤਾਂ ਇੰਜ ਲੱਗਦਾ ਹੈ ਵੀ ਅੱਜ ਕਿਸੇ ਬੰਦੇ ਦੀ ਸਟੇਜ ਤੋਂ ਵਡਿਆਈ ਕਰ ਲੋ ਤੇ ਅਗਲੇ ਦਿਨ ਖੁਦ ਨੂੰ ਸ਼ਰਮਸਾਰ ਹੋਣਾ ਪੈਂਦਾ ਵੀ ਗਿਆਨੀ ਜੀ, ਕੱਲ ਜਿਸ ਬੰਦੇ ਦੀ ਵਡਿਆਈ ਕਰਦੇ ਪਏ ਸੀ, ਅੱਜ ਉਹ ਸਰਕਾਰ ਦਾ ਹੋ ਗਿਆ ਜੀ।